ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਪਾਰਟੀ ਲਈ ਦਿਨ ਰਾਤ ਕੰਮ ਕਰਨ ਵਾਲੇ ਵਰਕਰਾਂ ਨਾਲ ਚੇਅਰਮੈਨ ਬਣਾਉਣ ਸਮੇਂ ਕੀਤੀ ਗਈ ਬੇਇਨਸਾਫੀ। ਸ਼ਮਸ਼ੇਰ ਸਿੰਘ ਸ਼ੰਮੀ ਵੜਿੰਗ ਬਰੀਵਾਲਾ ਦਾ ਚੇਅਰਮੈਨ ਬਣਾਉਣ ਤੇ ਸਰਕਲ ਬਰੀਵਾਲਾ ਦੇ ਲੋਕਾਂ ਵਿੱਚ ਪਾਇਆ ਜਾ ਰਿਹਾ ਭਾਰੀ ਰੋਸ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਾਉਣ ਤੇ ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਸ਼ਮਸ਼ੇਰ ਸਿੰਘ ਸ਼ੰਮੀ ਵੜਿੰਗ ਅਤੇ ਇਲਾਕੇ ਦੇ ਲੋਕਾਂ ਵਿੱਚ ਪਾਇਆ ਜਾ ਰਿਹਾ ਹੈ ਭਾਰੀ ਰੋਸ। ਪੰਜਾਬ ਸਰਕਾਰ ਵੱਲੋਂ ਲਗਭਗ 6-7 ਦਰਜਨ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਨਾ ਹੋਣ ਕਰਕੇ ਆਉਣ ਵਾਲੀ ਹਾੜ੍ਹੀ ਦੀ ਫਸਲ ਨੂੰ ਧਿਆਨ ਵਿੱਚ ਰੱਖਦਿਆਂ ਖਾਲੀ ਪਏ ਦਫ਼ਤਰਾਂ ਵਿੱਚ ਚੇਅਰਮੈਨਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਹਨ। ਦੂਸਰੇ ਪਾਸੇ ਨਵ ਨਿਯੁਕਤ ਬਣੇ ਚੇਅਰਮੈਨਾਂ ਤੋਂ ਪਾਰਟੀ ਵਰਕਰਾਂ ਵਿੱਚ ਰੋਸ ਪਾਏ ਜਾਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਸ਼ਮਸ਼ੇਰ ਸਿੰਘ ਸੰਮੀ ਵੜਿੰਗ ਵੱਲੋਂ ਸ਼ਿਕਵਾ ਜ਼ਾਹਰ ਕਰਦਿਆਂ ਦੱਸਿਆ ਕਿ ਸਬ ਤਹਿਸੀਲ ਮੰਡੀ ਬਰੀਵਾਲਾ ਦੇ ਸਰਕਲ ਵਿੱਚ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਬਣਾਇਆ ਗਿਆ, ਪਰ ਉਸ ਸਮੇਂ ਭਾਰੀ ਠੇਸ ਪਹੁੰਚੀ ਜਦ ਮਾਰਕੀਟ ਕਮੇਟੀ ਬਰੀਵਾਲਾ ਦੇ ਚੇਅਰਮੈਨ ਰਜਿੰਦਰ ਸਿੰਘ ਨੂੰ ਨਿਯੁਕਤ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਪਾਰਟੀ ਵੱਲੋਂ ਨਿਯੁਕਤ ਕੀਤੇ ਚੇਅਰਮੈਨ ਨੂੰ ਸਰਕਲ ਬਰੀਵਾਲਾ ਦੇ ਲੋਕਾਂ, ਸਰਕਲ ਬਰੀਵਾਲਾ ਦੇ ਵਰਕਰਾਂ ਨੇ ਵੇਖਿਆ ਤੱਕ ਵੀ ਨਹੀਂ, ਤਾਂ ਹੀ ਸਰਕਲ ਬਰੀਵਾਲਾ ਦੇ ਵੋਟਰਾਂ ਅਤੇ ਸਪੋਰਟਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਤੁਹਾਨੂੰ ਕੋਈ ਹੈ ਸ਼ਿਕਵਾ ਕਿ ਕੋਈ ਡਰ ਨਹੀਂ, ਜੋ ਹੋ ਗਿਆ ਸੋ ਹੋ ਗਿਆ?
ਹੈਗਾ ਸ਼ਿਕਵਾ ਤਾਂ ਆਪਾਂ ਨੂੰ, ਇਹ 'ਚ ਗੱਲ ਹੈ।
ਕਿਵੇਂ?
ਵੀ ਬਾਹਰੀ ਕਿਉਂ ਲਾਇਆ ਸਾਡੇ ਵੀ 28 ਪਿੰਡਾਂ 'ਚ ਕਿਸੇ ਮਰਜ਼ੀ ਲਾ ਦੇ ਕਿਸੇ ਪਿੰਡਾਂ 'ਚ।
ਨਹੀਂ, ਮੇਰੀ ਗੱਲ ਨਹੀਂ ਸਮਝੇ।
ਹਾਂ ਹਾਂ।
ਵੀ ਮਤਲਬ ਪਾਰਟੀ ਪ੍ਰਤੀ ਆਪਾਂ ਨੂੰ ਇਹ ਤਾਂ ਹੈਗਾ ਨਾ ਵੀ ਕੰਮ ਅਸੀਂ ਵੀ ਕੀਤਾ ਹੀ ਆ ਅਕਸਰ ਆਪਾਂ ਵੀ।
ਕੰਮ ਅਸੀਂ ਸਭ ਤੋਂ ਵੱਧ ਕੀਤਾ, ਹੋਰ ਦੱਸ।
ਹਾਂ, ਤੇ ਫਿਰ ਬਣਾਇਆ ਫਿਰ ਵੀ ਨਹੀਂ, ਤੇ ਫਿਰ 28 ਪਿੰਡਾਂ 'ਚ ਹੀ ਬਰੀਵਾਲਾ ਆਉਂਦਾ ਸੀ, ਇਹ ਤੇ ਬਿਨਾਂ ਤੋਂ ਬਣਾ ਲੈਂਦੇ।
ਹਾਂ
ਕੋਈ ਕਹਿਣਾ ਕੁਛ ਦੱਸ ਮੈਨੂੰ।
ਕਿਵੇਂ?
ਕਹਿਣਾ ਕੁਛ ਵੀ ਮਿਹਨਤ ਤਾਂ ਅਸੀਂ ਵੀ ਕੀਤੀ ਸੀਗੀ।
ਨਹੀਂ, ਮਿਹਨਤ ਫੁੱਲ ਕੀਤੀ ਅਸੀਂ, ਜੋ ਵੀ ਪਾਰਟੀ ਦਾ 2014 ਦੇ ਲੱਗੇ ਹੋਏ ਆ, ਇਹ ਬੰਦਾ ਕੋਈ ਵੀ ਬੰਦਾ ਮਗਰੋਂ ਆਏ ਸਾਤੋਂ।
ਅਸੀਂ ਵੀ ਨਾਲ ਤੁਹਾਡੇ ਰਹਿ ਰਹੇ, ਬੰਦਾ ਤਾਂ ਵੇਖਿਆ ਹੀ ਨਹੀਂ ਕਦੇ ਜੇ ਉਹ ਜਿਹੜਾ ਬਣਾਤਾ।
ਹਾਂ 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 ਹਾਂ।
ਕਦੀ ਕਦੀ ਬਰੀਵਾਲਾ ਸਰਕਲ ਨੇ, ਇਹ ਤੋਂ ਬਰੀਵਾਲਾ ਸਰਕਲ ਨੂੰ ਲਾਓ।
ਬਰੀ ਹੁਣ ਪੁੱਛ ਲਓ ਵੀ ਬਰੀਵਾਲੇ ਦੇ ਪਿੰਡਾਂ ਚੋਂ ਜਾ ਕੇ 28 ਪਿੰਡਾਂ ਚੋਂ ਵੀ ਬੰਦੇ ਨੂੰ ਕੋਈ ਜਾਣਦਾ ਹੈ? ਇਹੀ ਲਾਉਣਾ ਵੀ ਅਸੀਂ ਇਹਨੂੰ 28 ਪਿੰਡਾਂ 'ਚ ਸਾਡਾ ਸਾਡੇ ਦਾ ਪਿੰਡ ਸਾਡੇ ਬਰੀ ਵਾਲੇ ਮਾਰਕੀਟ ਕਮੇਟੀ 'ਚ ਪੈਂਦਾ।
ਵੈਰੀ ਗੁੱਡ। ਨਾ ਕਿਸਾਨਾਂ ਨਾਲ ਜਾਣ ਪਛਾਣੀ ਨਾ ਇਹ ਲਾ ਦਿੰਦੇ ਆ ਵੀ ਬਰੀਵਾਲਾ ਸਰਕਲ ਦੀਆਂ ਜਿਹੜੇ ਹੈਗੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਆਏ।
ਹਾਂ। ਠੀਕ ਹਾਂ।
Okay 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 okay.